ਬੈ ਸੁੰਦਰ ਸਿੰਘ ਚਤਾਲਾ ਜੀ ਸੂਬਾ ਕੋਰ ਕਮੇਟੀ ਮੈਂਬਰ ਕਸਾਲ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਉਹਨਾਂ ਨੂੰ ਜਾਣਦੇ ਸੀ ਚਤਾਲਾ ਦਾ ਤਕੀ ਬੜਾ ਇਹ ਜੀ ਬਹੁਤ ਵਧੀਆ ਸਾਡੇ ਆਪ ਨੂੰ ਬਲਜੀਤ ਸਿੰਘ ਹੋਣੀ ਸੁੰਦਰ ਸਿੰਘ ਹੋਣੀ ਇੱਕ 143 ਦਿਨ ਮੋਰਚੇ ਨੂੰ ਹੋ ਗਿਆ ਤੇ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ ਆਦੋ ਆੜੀ ਰੰਗਨ ਨਗਰ ਕਿਉਂਕਿ ਉਹ ਨਹੀਂ ਜਿਲੇ ਜਿਲੀ ਕੀਤਾ ਇਹ ਆਪਣੀ ਵਾਰੀ ਦੀ ਗਰਦਾਸਪੁਰ ਜ਼ਿਲ੍ਹਾ ਉੱਥੇ ਗਿਆ ਸੀ ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਥੇ ਗਿਆ। ਉਥੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ ਸਮਾਂ ਹੋ ਗਿਆ ਫਿਰ ਵਾਪਸ ਆ ਰਹੇ ਮੋਟਰਸਾਈਕਲ ਤੇ ਇਹਨਾਂ ਨੇ ਗਵਿੰਦਗੜ ਦੇ ਲਾਗੇ ਖੰਨੇ ਦੇ ਕੋਲ ਕਿਤੇ ਲੱਗਾ ਪਿਆ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ ਉੱਥੇ ਲੱਗ ਡੈਥ ਹੋ ਗਈ ਜਦੋਂ ਸਾਨੂੰ ਪਤਾ ਲੱਗਾ ਕੱਲ ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋੜੇ ਤੋਂ ਉੱਥੇ ਗਏ ਇਹ ਕਿਸਾਨ ਮਜ਼ਦੂਰ ਮੋਰਚਾ ਦੇ ਨਾਮ ਦਾ ਸੁਰਖਿਤ ਮੋਰਚਾ ਨੌਨ ਪੋਲੀਟਿਕਲ ਇਹਨਾਂ ਨੇ ਤੇ ਸ਼ੋਭ ਮਤਾ ਪਾ ਕੇ ਸ਼ਰਧਾਂਜਲੀ ਦਿੱਤੀ ਆ ਵੇਖੋ ਇਹ ਅਸੀਂ ਅੰਦੋਲਨ 2 ਦੇ ਵਿੱਚ ਦਿੱਲੀ ਅੰਦੋਲਨ 2 ਦੇ ਵਿੱਚ 24 ਜਾਨਾਂ ਸਾਡੀਆਂ ਚਲ ਗਿਆ ਹੁਣ ਤੱਕ ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਜੁਮੇ ਲੱਗਦਾ ਸਾਰਾ ਕੁਝ ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਕਿਸਾਨਾਂ ਨੂੰ ਸ਼ੰਭੂ ਬੈਡਰਾ ਆਲੇ ਜਾਣ ਦੀ ਲੋੜ ਨਹੀਂ ਦਿੱਲੀ ਵਾਲੇ ਦਰਦ ਦੀ ਲੋੜ ਨਹੀਂ ਜੇ ਨਾ ਮੌਤਾਂ ਦੇ ਜ਼ਿੰਮੇਵਾਰ ਜਿਹੜੇ ਆ ਕੇਂਦਰ ਦੀ ਮੋਦੀ ਸਰਕਾਰ ਆ ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੇ ਤੇ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ ਆਪਣੀ ਜਥੇਬੰਦੀ ਦੇ ਯੋਧੇ ਨਾਲ ਜਦੋਂ ਕੋਈ ਐਵੇਂ ਉਤੋਂ লাশਾਂ ਤੋਰਦੇ ਆ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਆ ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਸਹੀਦ ਹੋ ਗਿਆ ਪਿੱਛੇ ਵੀ ਤੇ ਹੁਣ ਵੀ ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ ਔਰ ਜਦੋਂ ਚੋਣ ਜਾਬਤਾ ਲੱਗਿਆ ਉਸ ਤੋਂ ਬਾਅਦ ਹੈ ਨਾ ਮਾਫੀ ਜਾਂ ਦਿੱਤਾ ਐਂ ਮੰਗ ਕਰਦੇ ਆ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਹੈ ਉਹਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ ਸਰਕਾਰੀ ਨੌਕਰੀ ਇੱਕ ਜੀ ਨੂੰ ਦਿੱਤੀ ਜਾਵੇ ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ ਇਸੇ ਤਰ੍ਹਾਂ ਝਕਮੀ ਕਿਸਾਨਾਂ ਦਾ ਜਿਹੜਾ ਸੀ ਉਹਦਾ ਸਰਕਾਰੀ ਖਰਚੇ ਤੇ ਇਲਾਜ ਕਰਾਇਆ ਜਾਵੇ ਬਲਜੀਤ ਸਿੰਘ ਦਾ ਦੇ ਨਾਲ 1 ਰੁਪਿਆ ਨੂੰ ਜਿਹੜੀ ਰਾਸ਼ੀ 1 ਲੱਖ ਰੁਪਿਆ ਜਿਹੜੀ ਰਾਸ਼ੀ ਜਿੱਤੀ ਜਾਂਦੀ ਹੈ ਜਸਪ੍ਰੀਤ ਕੋ ਮੇਰੇ ਮਾਸੜ ਜੀ ਦੇ ਪਰਿਵਾਰ ਦੇ ਕੀ ਹਾਲਾਤ ਬਹੁਤ ਮੜੇ ਨਾ ਤੇ ਮਾਸੜ ਜੀ ਕੱਲੇ ਕਮਾਉਣ ਵਾਲੇ ਹੀ ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ ਉਹਨਾਂ ਨੂੰ ਕੀ ਸਾਸ ਤੇ ਛੱਡ ਕੇ ਸਾਨੂੰ ਵੀ ਨਹੀਂ ਪਤਾ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1:30 ਵਜੇ ਪਰਿਵਾਰ ਦੀ ਜੁਬੀ ਦੀ ਗੱਲ ਕੀਤੀ ਜਾ ਗੌਰਵ ਪਰ ਖੇਤੀਬਾੜੀ ਕਰਦੇ ਸੀ ਡੇਢ ਕਿੱਲਾ ਪੈਲੀ ਦਾ ਇਹ ਬਸ ਹਾਂਜੀ ਅੱਡਾ ਬੱਸ ਆਂਡੇ ਰੱਖੇ ਘਰੇ ਦੋ ਤਿੰਨ ਮੱਝਾ ਬੱਸ ਅਸੀਂ ਇਨਸਾਫ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਕੱਲੇ ਵਿਚਾਰੇ ਛੋਟੇ ਛੋਟੇ ਇੱਕ ਦੀ ਉਮਰ ਵੀ 20 ਸਾਲ ਇੱਕ ਦੀ 22 ਸਾਲ ਨੂੰ ਕੀ ਕਰਨਗੇ ਕੋਈ ਰੋਜ਼ਗਾਰ ਦਾ ਸਾਧਨ ਘਰ ਚ ਕਮਾਉਣ ਵਾਲੇ ਮੇਰੇ ਮਾਸੜ ਸੀ ਉਹੀ ਨਹੀਂ ਰਹੇ ਉਹਨਾਂ ਦਾ ਉਹ ਘਰ ਕੀ ਮ چلےਗਾ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ ਚਾਹੇ ਨੂਰ ਨੂੰ ਚਾਹੇ ਲਾਲੀ ਨੂੰ ਤਾਂ ਕਿਉਂ ਕਦੋਂ ਕਿਸ ਮੋਰਚੇ ਦੇ ਕਦੋਂ ਤੋਂ ਜਾਂਦੇ ਇਹ ਤੇ ਜਰੋਂਦਾ ਹੀ ਮੋਰਚਾ 66 ਹੈ ਨਾ ਉਦੋਂ ਤੋਂ ਹੀ ਜਾਂਦੇ ਅੱਛਾ ਜੀ ਹਾਂ ਜੀ ਜਦੋਂ ਲੜਾਈ ਵੀ ਹੋਈ ਹੀ ਗੋਲੇ ਵੱਜੇ ਜਦੋਂ ਉਦੋਂ ਵੀ ਜਾਂਦੇ ਰਹੇ ਆ ਉਦੋਂ ਵੀ ਚਾਰ ਪੰਜ ਦਿਨ ਲਾ ਕੇ ਆਏ ਆ ਕਰ ਕਰ ਰੋਟੀ ਖਮਾਉਣ ਵਾਲਾ ਕੋਈ ਨਹੀਂ ਤੇ ਅੰਦੇ ਚੱਲ ਮੈਂ ਉਹ ਗਏ ਉਹਦਣ ਵੀ ਗਏ ਆ ਜਾਂਦੇ ਹੀ ਰਹੇ ਆ ਆ ਰੰਗਣ ਵੀ ਹੰਦਾ ਰਿਹਾ ਮੋਂ ਨੰਗਲ ਉਮਰਪੁਰੇ ਵੀ ਇੱਥੇ ਇੱਥੇ ਨੇ ਜਾਂਦੇ ਨੇ ਆ ਜਿਹੜਾ ਬਾਰਡਰ ਜਿਹੜਾ ਜਿੱਥੇ ਹੁਣ ਗਿਆ ਸ਼ੰਭੂ ਬਾਰਡਰ ਉੱਥੇ ਤੇ ਨੇਤੀ ਤੁਰੇ ਰਹਿੰਦੇ ਰੇ ਦੋਵੇਂ ਭਰਾ ਜਾਂਦੇ ਆ ਮੈਂਬਰ ਬਣੇ ਆ ਉੱਥੇ ਦਾ ਯਾਰ ਕੀ ਪਤਾ ਨਹੀਂ ਕੀ ਪਾਣਾ ਵਰਤ ਕੇ ਆ ਉਹ ਤਾਂ ਨੂਰ ਨੂੰ ਵੀ ਖੜਦਾ ਸੀ ਲਾਲੀ ਨੂੰ ਵੀ ਮੈਂ ਲੈ ਜਾ ਦੰਗਰਾਂ ਦਾ ਨਹੀਂ ਸਰਨਾ ਤੇ ਲਾਲੀ ਵੀ ਹੋ ਕੇ ਆਇਆ ਨੂਰ ਵੀ ਦੋਵਰੀ ਹੋ ਕੇ ਆ ਦੋ ਬੇਟੇ ਮੇਰੇ ਭਾਜੀ ਇਹਨਾਂ ਨੂੰ ਨੌਕਰੀ ਦੇ ਦਿਓ ਡੇੜ ਕਿਲਾ ساری ਭਾਜੀ ਅਸੀਂ ਕਿਤਰਾ ਗੁਜ਼ਾਰਾ ਕਰਾਂਗੇ ਹਾਂ ਤੁਰ ਕੇ ਆਪਾ ਜੀ ਮੇਰਾ ਕੋਈ ਨਹੀਂ ਸਾ ਮੇਰੇ ਪੁੱਤ ਵੀ ਨਹੀਂ ਕਿਨੇ ਕਿਏ ਸਰਕਾਰ ਨੂੰ ਕੋਈ ਨੌਕਰੀ ਦੇ ਹਾਂ ਛੋਟੇ ਆ ਛੋਟੇ ਆ ਕੋਈ ਵਿਆਹਿਆ ਨਹੀਂ ਅਜੇ ਅਜੇ ਤਨੇ ਆਲੇ ਮੇਰੀ ਜਿੱਦਣ ਐਕਸੀਡੈਂਟ ਹੋਇਆ ਨਾ ਉਦੋਂ 9 ਵਜੇ ਹੋਈ ਮੈਨੂੰ ਵੀਡੀਓ ਕਾਲ ਕੀਤੀ ਜਾਂਦੇ ਮੈਂ ਸੇਵਾ ਕਾਂਦੇ ਆ ਵਾਂ ਲੰਗਰ ਵਰਤੋਂਦੇ ਆ ਵਾਂ ਤੇ ਮੈਂ ਹਾਂ ਚੱਲ ਕੋਈ ਨਹੀਂ ਆਂਦਾ ਮੈਂ 12 ਵਜੇ ਤੁਰਨਾ ਵਾਂ ਤੇ ਮੈਂ ਹਾਂ ਚੱਲ ਕੋਈ ਗੱਲ ਨਹੀਂ ਤੁਸੀਂ ਆ ਜਿਉਂ ਆਂਦਾ ਸਰਕਾਰ ਨੂੰ ਬਾਜੀ ਇਹੋ ਮੰਗਿਆ ਕਿ ਮੇਰੇ ਬੇਟੇ ਨੂੰ ਨੌਕਰੀ ਮਿਲ ਜੇ ਉਹ ਕੋਈ ਕਮੌਣ ਵਾਲਾ ਨਹੀਂ ਜਾ ਗਿਆ ਸਾਡੇ ਘਰ ਬਾਜੀ ਸਾਡੇ ਤੇ ਘਾਰੀ ਮੁੱਦਾ ਹੋ ਗਿਆ ਉਹ ਛੋਟੇ ਛੋਟੇ ਜੇ ਕੋਈ ਪੇਰੇ ਕੋਈ ਰੋ